ਤੁਹਾਨੂੰ ਸਭ ਨੂੰ ਪਤਾ ਹੈ ਕਿ ਅਜਨਾਲੇ ਦੇ ਵਿੱਚ ਬਹੁਤ ਜ਼ਿਆਦਾ ਹੜ੍ਹਾਂ ਦਾ ਕਹਿਰ ਜਿਹੜਾ ਹੋਇਆ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਦੋ ਵੀਕ ਪਹਿਲਾਂ ਕਾਲ ਦਿੱਤੀ ਸੀਗੀ ਕਿ ਅਸੀਂ ਸਫਾਈ ਵੀ ਕਰਨੀ ਹੈ, ਔਰ ਸਾਡੇ ਅਜਨਾਲੇ ਹਲਕੇ ਦੇ ਸਾਰੇ ਵਲੰਟੀਅਰਾਂ ਨੇ, ਸਾਰਿਆਂ ਨੇ ਰਲ ਕੇ ਅਸੀਂ ਅਜਨਾਲੇ ਦੇ ਸਾਰੇ ਸਕੂਲਾਂ ਦੀ ਸਫਾਈ ਕੀਤੀ। ਅੱਜ ਸਕੂਲ ਲੱਗ ਗਏ ਆ, ਸਾਰੇ ਸਕੂਲ ਅਜੇ ਆਉਣਾ ਸ਼ੁਰੂ ਹੋ ਗਏ ਬੱਚੇ। ਫਿਰ ਜਿਹੜਾ ਜਿਹੜਾ ਸਮਾਨ ਉਹਨਾਂ ਦਾ ਖਰਾਬ ਹੋਇਆ, ਉਹ ਸਹਿ ਸਹਿਜੇ ਉਹਨਾਂ ਨੂੰ ਲੈ ਕੇ ਦੇਵਾਂਗੇ। ਅੱਜ ਸਾਡਾ ਸਫਾਈ ਦਾ ਆਖਰੀ ਦਿਨ ਸੀਗਾ। ਅੱਜ ਅਸੀਂ ਸਾਡੇ ਪੁੱਤਰਾਂ ਦੇ ਦਾਨੀ ਬਾਬਾ ਬੁੱਢਾ ਸਾਹਿਬ ਜੀ ਦੇ ਗੁਰੂ ਘਰ ਸਮਾਧਾਂ ਦੇ ਬਾਅਦ ਉਸ ਰੋਡ ਦੇ ਉੱਤੇ ਜਿਹੜਾ ਉਹ ਅਸੀਂ ਅੱਜ ਸਫਾਈ ਕੀਤੀ ਹੈ, ਸੜਕ ਨੂੰ ਧੋਤਾ, ਉਹਦੇ ਚਾਰ ਚੁਫੇਰੇ ਜਿਹੜਾ ਗੰਦ ਚੁੱਕਿਆ, ਔਰ ਬੜਾ ਸਕੂਨ ਆਇਆ ਮਨ ਨੂੰ ਕਿ ਅੱਜ ਅਸੀਂ ਬਾਬੇ ਬੁੱਢਾ ਸਾਹਿਬ ਜੀ ਦੇ ਚਰਨਾਂ ਦੀ ਸਫਾਈ ਕੀਤੀ ਹੈ। ਔਰ ਉਸ ਤੋਂ ਬਾਅਦ ਅਸੀਂ ਸਾਡੇ ਬਿਜਲੀ ਘਰ ਦੇ ਲਾਗੇ ਰਮਦਾਸ ਕੁਝ ਗਰੀਬ ਲੋਕ ਬੈਠੇ ਆ ਜਿਹੜੇ ਝੁੱਗੀ ਝੌਂਪੜੀ ਵਾਲੇ ਸੀਗੇ, ਉਹ ਚਾਲੀ ਪਰਿਵਾਰ ਸੀਗੇ ਜਿਨ੍ਹਾਂ ਦਾ ਸਾਰਾ ਪਾਣੀ ਦੇ ਨਾਲ ਵਿਚਾਰਿਆਂ ਦਾ ਸਭ ਕੁਝ ਤਬਾਹ ਹੋ ਗਿਆ ਸੀਗਾ। ਉਹਨਾਂ ਨੂੰ ਲੁਧਿਆਣੇ ਤੋਂ ਸਾਡੇ ਕੋਲ ਸੱਜਣ ਰਾਹਤ ਸਮੱਗਰੀ ਲੈ ਕੇ ਆਏ ਸੀਗੇ, ਮੰਜੇ ਲੈ ਕੇ ਆਏ ਸੀਗੇ, ਉਹ ਅਸੀਂ ਜਿਹੜੇ ਵੰਡ ਕੇ ਆਏ ਹਾਂ। ਸੋ ਹੜ੍ਹ ਪੀੜਤਾਂ ਦੀ ਜਿਹੜੀ ਸਾਡੀ ਇਮਦਾਦ ਹੈ ਇਸੇ ਤਰ੍ਹਾਂ ਹੀ ਜਾਰੀ ਰਹੂਗੀ ਜਿੰਨਾ ਚਿਰ ਤੱਕ ਸਾਡੇ ਅਜਨਾਲਾ ਨਿਵਾਸੀ ਆਪਣੇ ਪੈਰਾਂ ਤੇ ਖੜੇ ਨਹੀਂ ਹੋ ਜਾਂਦੇ। ਅਸੀਂ ਇਸੇ ਤਰ੍ਹਾਂ ਆਪਣੀ ਇਹ ਮੁਹਿੰਮ ਜਿਹੜੀ ਹੈ ਜਾਰੀ ਰੱਖਾਂਗੇ। ਤੁਸੀਂ ਸਾਡਾ ਇਸੇ ਤਰ੍ਹਾਂ ਹੀ ਸਹਿਯੋਗ ਜਿਹੜਾ ਕਰਦੇ ਰਹੋ ਜਿਸ ਤਰ੍ਹਾਂ ਤੁਸੀਂ ਹੁਣ ਤੱਕ ਸਾਡਾ ਸਹਿਯੋਗ ਕੀਤਾ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।